ਬੇਨਤੀ ਹੈ ਸਾਡੀ ਹੱਥ ਜੋੜ ਸਭ ਨੂੰ, ਕਰਨਾ ਵਿਚਾਰ ਜੇ। ਜ਼ੁਲਮਾਂ ਦੇ ਉੱਤੇ ਹੁਣ ਤੁੱਲੀ ਹੋਈ ਹੈ ਭਾਵੇਂ ਸਰਕਾਰ ਜੇ।
ਹੱਕ ਲੈਣ ਵਾਸਤੇ ਕਿਸਾਨ ਤੁਰੇ ਨੇ, ਹਾਕਮ ਫਿਰੇ ਟਾਲਦਾ। ਦੇਣਾ ਚਾਹੀਏ ਸਾਥ ਅੱਜ ਵੱਧ ਚੜ ਕੇ ਸਾਨੂੰ ਡੱਲੇਵਾਲ ਦਾ।
ਅੰਨਦਾਤਾ ਜਿਹੜਾ ਅਖਵਾਵੇ ਦੇਸ਼ ਦਾ, ਦਿੱਤਾ ਮਿੱਟੀ ਰੋਲ ਹੈ। ਮਰਨ ਵਰਤੀ ਉੱਤੇ ਆਖਰ ਹੈ ਬਹਿ ਗਿਆ, ਹੀਰਾ ਅਨਮੋਲ ਹੈ।
ਲੱਭਣਾ ਨਹੀਂ ਆਗੂ ਸੱਚਾ ਫੇਰ ਭਾਲਿਆ ਸਾਨੂੰ ਇਹਦੇ ਨਾਲ ਦਾ। ਦੇਣਾ ਚਾਹੀਏ ਸਾਥ ਅੱਜ ਵੱਧ ਚੜ ਕੇ ਸਾਨੂੰ ਡੱਲੇਵਾਲ ਦਾ।
ਆਪਸ ਦੇ ਵਿੱਚ ਭਾਵੇਂ ਹੋਣ ਗਿਲੇ ਨੇ ਲੱਖਾਂ ਤੇ ਹਜ਼ਾਰਾਂ ਜੀ, ਮਸਲੇ ਨੇ ਸਾਂਝੇ ਜਾਣੋ ਸਾਰੇ ਅਸਾਂ ਦੇ, ਭੁੱਲ ਜਾਈਏ ਕਾਰਾਂ ਜੀ।
ਪਾੜ ਕੇ ਰੱਖੋ ਤੇ ਰਾਜ ਕਰੀ ਚੱਲੀਏ, ਸਾਨੂੰ ਪਤਾ ਚਾਲ ਦਾ। ਦੇਣਾ ਚਾਹੀਏ ਸਾਥ ਅੱਜ ਵੱਧ ਚੜ ਕੇ ਸਾਨੂੰ ਡੱਲੇਵਾਲ ਦਾ।
ਏਕਤਾ ਦੇ ਵਿੱਚ ਹੁੰਦਾ ਬਲ ਵੀਰਿਓ, ਬੋਲ ਨੇ ਦਨਾਵਾਂ ਦੇ। ਔਖੇ ਵੇਲੇ ਵੀਰ ਸਦਾ ਹੀ ਨੇ ਖੜਦੇ ਨਾਲ ਜੀ ਭਰਾਵਾਂ ਦੇ।
ਸੜਕਾਂ ਦੇ ਉੱਤੇ ਰੁਲਿਆ ਕਿਸਾਨ ਹੈ, ਦੇਸ਼ ਨੂੰ ਜੋ ਪਾਲਦਾ। ਦੇਣਾ ਚਾਹੀਏ ਸਾਥ ਅੱਜ ਵੱਧ ਚੜ ਕੇ ਸਾਨੂੰ ਡੱਲੇਵਾਲ ਦਾ।
ਮੀਡੀਆ ਵਕਾਊ ਖਬਰਾਂ ਨੂੰ ਵੇਚਦਾ, ਸਾਡੀ ਗੱਲ ਕਰੇ ਨਾ। ਵੋਟਾਂ ਵੇਲੇ ਜਿਹੜੇ ਹੱਥ ਜੋੜ ਆਉਂਦੇ ਨੇ, ਸਾਡੀ ਹਾਮੀ ਭਰੇ ਨਾ।
ਉਹ ਇੱਕ ਜੁੱਟ ਹੋ ਕੇ ਹੁਣ ਆਜੋ ਪੁੱਛੀਏ, ਇੱਕ ਜੁੱਟ ਹੋ ਕੇ ਹੁਣ ਆਜੋ ਪੁੱਛੀਏ, ਸਮਾਂ ਹੈ ਸਵਾਲ ਦਾ। ਦੇਣਾ ਚਾਹੀਏ ਸਾਥ ਅੱਜ ਵੱਧ ਚੜ ਕੇ ਸਾਨੂੰ ਡੱਲੇਵਾਲ ਦਾ।
ਪਹੁੰਚ ਗਏ ਨੇ ਜਿਹੜੇ ਉਹਨਾਂ ਨੂੰ ਸਲਾਮ ਹੈ, ਹੁਣ ਆਪਾਂ ਚੱਲੀਏ। ਪਿੱਛੇ ਨਾ ਕੋਈ ਰਹਿ ਜੇ, ਆਜੋ ਵੱਧ ਚੜ ਕੇ ਮੋਰਚੇ ਨੂੰ ਮੱਲੀਏ।
ਉਹ ਪੈਣਾ ਨਾਰਾ ਫੇਰ ਹੈ ਬੁਲੰਦ ਕਰਨਾ, ਪਗੜੀ ਸੰਭਾਲਦਾ। ਦੇਣਾ ਚਾਹੀਏ ਸਾਥ ਅੱਜ ਵੱਧ ਚੜ ਕੇ ਸਾਨੂੰ ਡੱਲੇਵਾਲ ਦਾ।
ਮੰਡੀਆਂ ਦੇ ਵਿੱਚ ਦਿੱਤਾ ਰੱਖ ਰੋਲ ਕੇ ਮਾੜੀਆਂ ਨੇ ਰੀਤੀਆਂ।
ਖੂਨ ਤੇ ਪਸੀਨੇ ਦੀ ਕਮਾਈ ਲੁੱਟਦੇ ਧਾਰੀਆਂ ਨੇ ਨੀਤੀਆਂ।
ਸੱਪਾਂ ਦੀਆਂ ਸਰੀਆਂ ਨੂੰ ਫਿਰੇ ਮਿੱਦਦਾ ਤੇ ਜਾਫਰ ਜਾਲਦਾ, ਦੇਣਾ ਚਾਹੀਏ ਸਾਥ ਅੱਜ ਵੱਧ ਚੜ ਕੇ ਸਾਨੂੰ ਡੱਲੇਵਾਲ ਦਾ।
ਆਖਦਾ ਹੈ ਮਹਿਮਾ ਭਰ ਕੇ ਟਰਾਲੀਆਂ, ਆਖਦਾ ਹੈ ਮਹਿਮਾ ਭਰ ਕੇ ਟਰਾਲੀਆਂ, ਘੱਤ ਲੋ ਵਹੀਰਾਂ ਨੂੰ। ਉਹਨਾਂ ਹਿੱਸੇ ਜਿੱਤ ਸਦਾ ਆਉਂਦੀ ਵੀਰ ਨੂੰ, ਲੰਘਣ ਲਕੀਰਾਂ ਨੂੰ।
ਉਹ ਸ਼ੇਰ ਤੇ ਸ਼ਰਨ ਦੇਰ ਨਾ ਲਗਾ ਦਿਓ, ਹੁਣ ਸਮਾਂ ਕਾਲ ਦਾ ਬਈ, ਹੁਣ ਸਮਾਂ ਕਾਲ ਦਾ। ਦੇਣਾ ਚਾਹੀਏ ਸਾਥ ਅੱਜ ਵੱਧ ਚੜ ਕੇ ਸਾਨੂੰ ਡੱਲੇਵਾਲ ਦਾ। ਦੇਣਾ ਚਾਹੀਏ ਸਾਥ ਅੱਜ ਵੱਧ ਚੜ ਕੇ ਸਾਨੂੰ ਡੱਲੇਵਾਲ ਦਾ।